ਸਾਡਾ ਮਕਾਨ ਮਕੂਨ ਚਲਾ ਗਿਆ ਸੀਗਾ, ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਸੀ ਤੇ ਭਾਈ ਨੇ ਆਪਣਾ ਪਲੋਟ ਸਾਨੂੰ ਦਿੱਤਾ ਰਹਿਣ ਨੂੰ, ਉਹ ਵੀ ਬਿਨਾਂ ਰੈਂਟ ਤੋਂ, ਨਾ ਰੈਂਟ ਲੈ ਰਹੇ ਨਾ ਕੁਛ, ਇੱਦਾਂ ਹੀ ਦੇ ਦਿੱਤਾ ਸਾਨੂੰ ਕਿ ਤੁਸੀਂ ਰਹੋ ਆਪਣੇ ਬੱਚੇ ਲੈ ਕੇ, ਬੱਚੇ ਸੜਕ ਤੇ ਨਹੀਂ ਤੁਹਾਡੇ ਰਹਿਣੇ ਚਾਹੀਦੇ।
ਅੱਛਾ। ਹੂੰ।
ਵੈਸੇ ਉਹ ਬੰਦੇ ਨੂੰ ਕਿੱਦਾਂ ਭੁੱਲ ਜਾਈਏ ਸਾਨੂੰ ਨਾ, ਬਹੁਤ ਜ਼ਿਆਦਾ ਸ਼ਬਦ ਹੀ ਨਹੀਂ ਹੈ, ਕੁਛ ਨਹੀਂ ਕਹਿ ਸਕਦੇ, ਕਹਿਣ ਨੂੰ ਕੁਛ ਹੈ ਹੀ ਨਹੀਂ, ਬਚਿਆ ਹੀ ਨਹੀਂ।
ਹੂੰ।
ਸਾਨੂੰ ਤਾਂ ਇੱਦਾਂ ਲੱਗਦਾ ਜਿੱਦਾਂ ਸਾਡਾ ਹੀ ਪਿਓ ਹੀ ਸਾਡੇ ਸਿਰ ਤੋਂ ਚਲਾ ਗਿਆ, ਸਾਡੀ ਛੱਤ ਹੀ ਚਲੀ ਗਈ ਸਾਡੀ।
ਹੂੰ।
ਵੀ ਸਾਡੇ ਤੇ ਰੱਬ ਸਮਾਨ ਸੀ ਉਹ ਬੰਦਾ ਜਿਹਨੇ ਸਾਡੇ ਬੱਚਿਆਂ ਨੂੰ ਛੱਤ ਦਿੱਤੀ ਕਿ ਜਦੋਂ ਇਸ ਸਾਡੇ ਬੱਚੇ ਸੜਕ ਤੇ ਸੀਗੇ, ਔਰ ਉਹ ਬੰਦੇ ਦਾ ਜਾਣਾ ਸਾਨੂੰ ਇੱਦਾਂ ਲੱਗਦਾ ਸਾਡੇ ਆਪਣੇ ਛੱਤ ਹੀ ਸਾਡੇ ਘਰ ਤੋਂ ਚਲੀ ਗਈ ਹੈ, ਕਿਉਂਕਿ ਬੋਡੀ ਨੀਲੀ ਹੋਣਾ ਤੇ ਸਾਫ਼ ਹੀ ਇਹੀ ਹੈ ਰੀਜ਼ਨ ਕਿ ਆਪ ਵੀ ਡਾਕਟਰ ਦੀ ਲਾਪਰਵਾਹੀ ਕਰਕੇ ਹੀ ਹੋਇਆ, ਕਿਉਂਕਿ ਹਾਰਟ ਅਟੈਕ ਅਗਰ ਹੁੰਦਾ ਤੇ ਬੋਡੀ ਨੀਲੀ ਨਹੀਂ ਸੀ ਹੋਣੀ।
ਹੂੰ। ਹੂੰ। ਹੂੰ।
ਬੋਡੀ ਨੀਲੀ ਹੋਣ ਦਾ ਮਤਲਬ ਇਹ ਹੈ ਕਿ ਉਹਨਾਂ ਦੀ ਲਾਪਰਵਾਹੀ ਹੈ, ਉਹਨਾਂ ਦੀ ਅਣਗਹਿਲੀ ਕਰਕੇ ਹੀ ਅੱਜ ਸਾਡੇ ਕਹਿ ਲਓ ਸਾਡੇ ਵਿੱਚ ਨਹੀਂ ਰਹੇ ਭਾਜੀ।
ਹੂੰ।
ਛੋਟੀ ਜਿਹੀ ਇੰਜਰੀ ਸੀ, ਉਹ ਕਹਿ ਕੇ ਗਏ ਨੇ, ਕਹਿੰਦੇ ਮੈਂ ਸ਼ਾਮ ਤੱਕ ਆ ਜਾਣਾ ਬਸ ਘਰੇ, ਆਪਣੀ ਫੈਮਿਲੀ ਨਾਲ ਵੀ ਜਿੱਦਾਂ ਮਿਲ ਕੇ ਗਏ ਨੇ।
ਹੂੰ।
ਸਾਡੇ ਉੱਥੇ ਸਭ ਨੂੰ ਪਤਾ ਸੀਗਾ ਕਿ ਭਾਜੀ ਗਏ ਹੋਏ ਨੇ, ਆ ਜਾਣਾ ਸ਼ਾਮ ਨੂੰ। ਮੈਂ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕਿ ਇੱਦਾਂ ਦਾ ਹੋ ਜਾਏਗਾ, ਇੰਨਾ ਵੱਡਾ ਹਾਦਸਾ ਹੋਏਗਾ ਉਹਨਾਂ ਨਾਲ, ਬਲਕਿ ਉਹਨਾਂ ਨੇ ਖੁਦ ਉਹਨਾਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਭਾਈ ਦੀ ਕਿ ਜਦੋਂ ਐਮ ਆਰ ਆਈ ਮਸ਼ੀਨ 'ਚ ਪਾ ਰਹੇ ਨੇ ਉਦੋਂ ਵੀ ਉਹ ਬੜੇ ਹਸਮੁਖ ਸੀਗੇ, ਸਮਾਈਲ ਕਰ ਰਹੇ, ਫੇਸ ਬਾਏ ਕੀਤੀ ਸਭ ਨੂੰ ਕਿ ਮੈਂ ਠੀਕ ਹੋ ਕੇ ਵਾਪਸ ਆ ਰਿਹਾ ਜਲਦੀ।
ਹੂੰ। ਹੂੰ। ਹੂੰ।
ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕਿ ਇੱਦਾਂ ਹੋਏਗਾ।
ਹੂੰ।
ਜੋ ਤੇ ਉਹੀ ਨਹੀਂ ਸੀ, ਸਾਰਿਆਂ ਨੂੰ ਭੁੱਲ ਰਿਹਾ ਸੀਗਾ। ਫੋਨ ਤੇ, ਹਰ ਫੋਨ ਤੇ ਦੇਖੋ, ਜਦੋਂ ਵੀ ਦੇਖੋ ਉਹਨਾਂ ਦੀ ਵੀਡੀਓ ਹੀ ਆ ਰਹੀਆਂ ਸੀਗੀਆਂ। ਮਨ ਪਹਿਲਾਂ ਹੀ ਬੜਾ ਦੁਖੀ ਸੀਗਾ ਕੱਲ੍ਹ ਦਾ ਹੀ ਕਿ ਭਾਜੀ ਨਾਲ ਇੱਦਾਂ ਮਾੜਾ ਹੋਇਆ, ਪੰਜਾਬ ਦਾ ਸੀਗਾ ਜਿੱਦਾਂ ਵੀ ਸੀ।
ਹੂੰ।
ਪਰ ਸ਼ਾਮ ਨੂੰ ਜਦੋਂ ਇਹ ਨਿਊਜ਼ ਮਿਲੀ ਹੈ ਫਿਰ ਤਾਂ ਇੱਕਦਮ ਖਤਮ ਹੀ ਹੋਣ ਵਾਲੀ ਗੱਲ ਹੋਈ, ਇੱਕ ਟੁੱਟ ਹੀ ਗਏ ਆ ਬਿਲਕੁਲ ਹੀ।
ਹੂੰ।
ਔਰ ਉੱਧਰੋਂ ਤਿਉਹਾਰ ਹੈ, ਤਿਉਹਾਰ ਮਨਾਉਣ ਦਾ ਬਿਲਕੁਲ ਮਨ ਨਹੀਂ ਕਰ ਰਿਹਾ, ਬਲਕਿ ਇਹ ਕਿ ਮਜਬੂਰੀ ਹੈ, ਇੱਕ ਫਰਜ਼ ਹੈ ਜੋ ਨਿਭਾਉਣਾ ਪਏਗਾ, ਨਹੀਂ ਤਾਂ ਬਿਲਕੁਲ ਮਨ ਹੀ ਨਹੀਂ ਹੈ ਦਿਨ ਤਿਉਹਾਰ ਹੁਣ ਮਨਾਈਏ ਵੀ ਆਪਾਂ, ਸਾਡਾ ਤਾਂ ਖਤਮ ਹੀ ਹੋ ਗਿਆ ਸਭ ਕੁਛ ਨਾ।
ਮੈਂ ਕਿਹਾ ਕਦੀ ਸਿਰ ਵੀ ਨਹੀਂ ਦਰਦ ਕੀਤਾ, ਇੱਕਦਮ ਅਟੈਕ ਕਿੱਦਾਂ ਹੋ ਜਾਣਾ?
ਹਾਂ, ਨਾ ਨਾ, ਮੁੰਡਾ ਬਹੁਤ ਸਮਝਦਾਰ।
ਡਾਕਟਰਾਂ ਦੀ ਲਾਪਰਵਾਹੀ। ਨਾਲੇ ਬੋਡੀ ਨੀਲੀ ਪੈ ਗਈ, ਇਸਦਾ ਮਤਲਬ ਕਿ ਡਾਕਟਰਾਂ ਦੀ ਲਾਪਰਵਾਹੀ।
ਅੱਛਾ।
ਅਟੈਕ ਨਾਲ ਕਦੀ ਸੁਣਿਆ ਬੋਡੀ ਨੀਲੀ ਪੈ ਜਾਏ?
ਹੂੰ।
ਨਹੀਂ।
ਬੱਚੇ ਬੱਚੇ ਰੋਂਦੇ ਪਏ ਇਹਦੇ ਨਾਲ।
ਹੂੰ।
ਬਹੁਤ ਬੰਦਾ ਵੀ ਬਸ ਬਹੁਤ ਜ਼ਿਆਦਾ ਗਰੀਬਾਂ ਦੀ ਵੀ ਬੜੀ ਸੁਣਦਾ ਸੀ ਇਹ।
ਹੂੰ।
ਜਿੰਨੀ ਸੁਣਨੇ ਉਨੀ ਥੋੜ੍ਹੀ ਸਿਫਤ ਕਰ ਲਓ।
ਬਹੁਤ।
ਤੁਸੀਂ ਯਕੀਨ ਕਰੋਗੇ, ਆਹ ਮੇਰੀ ਬੇਟੀ ਰਹਿੰਦੀ ਹੈ, ਇਹਨੂੰ ਫ੍ਰੀ ਦਾ ਉਹਨਾਂ ਨੇ ਮਕਾਨ ਦਿੱਤੇ ਨੇ ਬੈਠਣ ਲਈ।
ਅੱਛਾ।
ਇੰਨਾ ਚੰਗਾ ਬੰਦਾ।
ਬਹੁਤ ਵੱਡਾ ਘਾਟਾ ਹੋਇਆ ਅੱਜ ਜਲੰਧਰ ਨੂੰ।
ਹਾਂਜੀ, ਬਹੁਤ ਜ਼ਿਆਦਾ ਮਹਿਸੂਸ ਹੋਇਆ। ਸਾਡੇ ਮੁਹੱਲੇ ਦੇ ਨਾਲ ਹੀ ਪੰਜਵਾਂ ਘਰ ਹੀ ਸੀ, ਮਤਲਬ ਕਿ ਉੱਥੇ ਪਹਿਲਾਂ ਰਹਿੰਦੇ ਰਹੇ ਨੇ।
ਹੂੰ। ਹੂੰ।
ਹਾਂ, ਜਿੱਥੇ ਵੀ ਮਿਲਣਾ ਉਹਨਾਂ ਨੇ ਗੱਡੀ ਖਿਲਾਰ ਕੇ ਇੰਝ ਸਤਿ ਸ਼੍ਰੀ ਅਕਾਲ ਬੁਲਾ ਕੇ ਇੰਝ ਮਤਲਬ ਰੁਕਣਾ, ਮਾਤਾ ਨੂੰ ਮੱਥਾ ਟੇਕਣਾ, ਇੰਝ ਬਹੁਤ ਸੁਭਾਅ ਦੇ ਅੱਛੇ ਸੀ।
ਹੂੰ।
ਹਾਂਜੀ।
ਅੱਛਾ, ਇੰਨਾ ਵੱਡਾ ਨਾਮ ਕਮਾ ਲਿਆ ਹਨਾ, ਬਾਲੀਵੁੱਡ ਤੱਕ ਪਹੁੰਚਾ, ਇੰਟਰਨੈਸ਼ਨਲ ਲੈਵਲ ਤੱਕ ਪਹੁੰਚ ਕੇ ਲੋਕ ਜਾਣਦੇ ਸੀ ਉਹਨਾਂ ਨੂੰ, ਤੇ ਇੰਨੀ ਛੇਤੀ ਚਲੇ ਜਾਣਾ।
ਹਾਂਜੀ। ਹਾਂਜੀ। ਕੋਈ ਮੈਂ ਕਿਹਾ ਸੋਚ ਹੀ ਨਹੀਂ ਕੱਲ੍ਹ ਸਾਨੂੰ ਡੈ ਹਾਂ, ਹਾਂਜੀ।
ਹਾਂਜੀ। ਹਾਂਜੀ।
ਡਾਕਟਰਾਂ ਨੇ ਲਾਪਰਵਾਹੀ ਕੀਤੀ।
ਡਾਕਟਰਾਂ ਨੇ ਲਾਪਰਵਾਹੀ ਕੀਤੀ।
ਬਿਲਕੁਲ ਬਿਲਕੁਲ।
ਹੂੰ।
ਬੜਾ ਸੋਹਣਾ ਆਪਰੇਸ਼ਨ ਬੜਾ ਸੋਹਣਾ ਹੋ ਗਿਆ ਸੀ।
ਕਦੀ ਸਿਰ ਵੀ ਨਹੀਂ ਦਰਦ ਕੀਤਾ ਹੈਗਾ। ਮੈਂ ਕਿਹਾ ਕਦੀ ਸਿਰ ਵੀ ਨਹੀਂ ਦਰਦ ਕੀਤਾ, ਇੱਕਦਮ ਅਟੈਕ ਕਿੱਦਾਂ ਹੋ ਜਾਣਾ?
ਹਾਂ, ਨਾ ਨਾ, ਮੁੰਡਾ ਬਹੁਤ ਸਮਝਦਾਰ ਸੀ।
ਡਾਕਟਰਾਂ ਦੀ ਲਾਪਰਵਾਹੀ।
ਹੂੰ। ਤੁਸੀਂ ਤਾਂ ਘਰ ਦੇ ਕੋਲ ਹੀ ਰਹਿੰਦੇ ਨਾ ਉਹਨਾਂ ਦੇ?
ਨਾਲ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਘਰ ਦੇ ਨਾਲ।
ਉਹ ਨਾਲੇ ਬੋਡੀ ਨੀਲੀ ਪੈ ਗਈ, ਇਸਦਾ ਮਤਲਬ ਕਿ ਡਾਕਟਰਾਂ ਦੀ ਲਾਪਰਵਾਹੀ।
ਅੱਛਾ।
ਅਟੈਕ ਨਾਲ ਕਦੀ ਸੁਣਿਆ ਬੋਡੀ ਨੀਲੀ ਪੈ ਜਾਏ?
ਹੂੰ।
ਨਹੀਂ।
ਬਹੁਤ ਚੰਗੇ ਸੀ, ਜਿੰਨੀ ਸਿਫਤ ਕਰੋ ਉਨੀ ਥੋੜੀ।
ਉਨੀ ਥੋੜੀ ਹੈ।
ਹੂੰ, ਬਹੁਤ ਵੱਡਾ ਘਾਟਾ ਹੋਇਆ।
ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬੱਚਾ ਹੀ ਸੀ ਸਾਡਾ ਤੇ ਇੱਕ ਹਿਸਾਬ ਦਾ। ਬਹੁਤ ਆਹ ਬਿਲਕੁਲ ਬਿਲਕੁਲ।
ਤੁਸੀਂ ਵੇਖਿਆ ਹੋਣਾ ਉਹਨਾਂ ਨੂੰ ਬਚਪਨ ਤੋਂ ਲੈ ਕੇ ਹੁਣ ਤੱਕ ਕਿੱਦਾਂ ਸਟਰਗਲ ਕੀਤੀ, ਕਿਵੇਂ ਅੱਗੇ ਵਧੇ ਹੋ।
ਬਹੁਤ ਚੰਗਾ, ਬਹੁਤ ਜਿੰਨੀ ਸਿਫਤ ਕਰੋ ਉਨੀ ਥੋੜੀ।
ਹੂੰ।
ਬਹੁਤ ਅੱਛੇ ਸੀ। ਬਹੁਤ ਬਹੁਤ ਹਾਂ
ਬੱਚੇ ਬੱਚੇ ਰੋਂਦੇ ਪਏ ਆ ਉੱਥੇ ਤੇ ਜਾ ਕੇ,
ਹਾਂਜੀ।
ਬਹੁਤ
ਬੱਚੇ ਬੱਚੇ ਰੋਂਦੇ ਪਏ ਆ ਇਹਦੇ ਨਾਲ।
ਹੂੰ।
ਬਹੁਤ ਬੰਦਾ ਵੀ ਬਸ ਬਹੁਤ ਜ਼ਿਆਦਾ ਗਰੀਬਾਂ ਦੀ ਵੀ ਬੜੀ ਸੁਣਦਾ ਸੀ ਇਹ।
ਹੂੰ।
ਜਿੰਨੀ ਸੁਣਨੇ ਉਨੀ ਥੋੜੀ ਸਿਫਤ ਕਰ ਲਓ।
ਬਹੁਤ ਬਹੁਤ ਜ਼ਿਆਦਾ ਚੰਗੇ ਸੀ।
ਹੂੰ।
ਉਹ ਤਾਂ ਸਾਨੂੰ ਤਾਂ ਦੇਖ ਕੇ ਬਹੁਤ ਆਉਂਦਾ ਦੁੱਖ ਆਉਂਦਾ।
ਹੂੰ। ਤੇ ਜਿਸ ਤਰੀਕੇ ਦੇ ਨਾਲ ਘੁੰਮਣ ਸਾਹਿਬ ਨੇ ਆਪਣਾ ਨਾਮ ਬਣਾਇਆ ਹੋਇਆ ਸੀ, ਕਦੇ ਤਾਂ ਨਹੀਂ ਕਿ ਮੋਹ ਮਾਇਆ, ਮਤਲਬ ਕਿ ਕਦੇ ਉਹਨਾਂ ਨੇ ਹੰਕਾਰ ਨਾਲ ਕਦੇ?
ਨਹੀਂ ਨਹੀਂ, ਬਿਲਕੁਲ ਮੋਹ
ਨਾ ਨਾ ਜੀ ਨਾ,
ਹੂੰ।
ਮਾਇਆ ਨਾਲ ਤਾਂ ਬਿਲਕੁਲ ਮੋਹ ਨਹੀਂ ਸੀ ਹੈਗਾ ਉਹਨਾਂ ਨੂੰ। ਉਹਦੇ ਬਾਅਦ ਚੰਗੇ ਕੰਮ ਕਰਦੇ ਸੀ।
ਹੂੰ, ਕਦੇ ਹੰਕਾਰ ਆਇਆ ਹੋਵੇ?
ਨਾ, ਕਦੇ ਵੀ ਨਹੀਂ।
ਹੂੰ।
ਚੰਗੇ ਕੰਮ ਕਰਦੇ ਸੀ। ਅੱਜ ਤੱਕ ਭਲਾ ਹੀ ਕੀਤਾ ਸਭ ਦਾ ਉਹਨਾਂ ਨੇ, ਕਿਸੇ ਦਾ ਬੁਰਾ ਨਹੀਂ ਕੀਤਾ।
ਹੂੰ।
ਸਾਰਿਆਂ ਦਾ ਭਲਾ ਕਰਦਾ ਸੀ। ਤੁਸੀਂ ਯਕੀਨ ਕਰੋਗੇ, ਆਹ ਮੇਰੀ ਬੇਟੀ ਰਹਿੰਦੀ ਹੈ, ਇਹਨੂੰ ਫ੍ਰੀ ਦਾ ਉਹਨਾਂ ਨੇ ਮਕਾਨ ਦਿੱਤੇ ਨੇ ਬੈਠਣ ਲਈ।
ਅੱਛਾ।
ਇੰਨਾ ਚੰਗਾ ਬੰਦਾ।
ਹੂੰ।
ਇੰਨੀ ਬਹੁਤ ਵਿਚਾਰੀ ਬਹੁਤ ਰੋਂਦੀ ਪਈ ਹੈ ਹੁਣ।
ਹੂੰ।
ਉਹਦੇ ਕੋਲ ਉਹ ਉਹ ਤੁਹਾਨੂੰ ਤਾਂ ਸਾਰੇ ਦੱਸਾਂਗੇ ਗੱਲ ਨਾ।
ਹੂੰ। ਭੈਣੇ, ਬਹੁਤ ਵੱਡਾ ਘਾਟਾ ਹੋਇਆ ਵੀਰੇ ਦੇ ਜਾਣ।
ਬਹੁਤ ਨੂੰ ਕੁਛ ਹੈ ਹੀ ਨਹੀਂ, ਬਚਿਆ ਹੀ ਨਹੀਂ। ਸਾਨੂੰ ਤਾਂ ਇੱਦਾਂ ਲੱਗਦਾ ਜਿੱਦਾਂ ਸਾਡਾ ਹੀ ਪਿਓ ਹੀ ਸਾਡੇ ਸਿਰ ਤੋਂ ਚਲਾ ਗਿਆ, ਸਾਡੀ ਛੱਤ ਹੀ ਚਲੀ ਗਈ ਸਾਡੀ।
ਹੂੰ।
ਬੜੀ ਹੈਲਪ।
ਬਹੁਤ ਮਾੜਾ, ਰੱਬ ਨੇ ਬਹੁਤ ਮਾੜਾ ਕੀਤਾ।
ਕਹਿੰਦੇ ਵੀਰੇ ਨੇ ਤੁਹਾਡੀ ਬਹੁਤ ਹੈਲਪ ਕੀਤੀ।
ਬਹੁਤ ਜ਼ਿਆਦਾ। ਮੈਂ ਹੁਣ ਤੁਹਾਨੂੰ ਕੀ ਦੱਸਾਂ, ਮੇਰੇ ਤੋਂ ਬਿਆਨ ਹੀ ਨਹੀਂ ਹੈਗੇ ਦੱਸਣ ਨੂੰ ਕਿ ਹਲੇ ਥੋੜ੍ਹਾ ਸਾਲ ਵੀ ਨਹੀਂ ਹੋਇਆ ਹੋਣਾ, ਸਾਡੇ ਨਾਲ ਪਰਸਨਲ ਕੁਛ ਹੈਪਨਸ ਹੋ ਗਈ ਸੀ ਤੇ ਸਾਡਾ ਮਕਾਨ ਮਕੂਨ ਚਲਾ ਗਿਆ ਸੀਗਾ। ਸਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਸੀ ਤੇ ਭਾਈ ਨੇ ਆਪਣਾ ਪਲੋਟ ਸਾਨੂੰ ਦਿੱਤਾ ਰਹਿਣ ਨੂੰ, ਉਹ ਵੀ ਬਿਨਾਂ ਰੈਂਟ ਤੋਂ, ਨਾ ਰੈਂਟ ਲੈ ਰਹੇ ਨਾ ਕੁਛ, ਇੱਦਾਂ ਹੀ ਦੇ ਦਿੱਤਾ ਸਾਨੂੰ ਕਿ ਤੁਸੀਂ ਰਹੋ ਆਪਣੇ ਬੱਚੇ ਲੈ ਕੇ, ਬੱਚੇ ਸੜਕ ਤੇ ਨਹੀਂ ਤੁਹਾਡੇ ਰਹਿਣੇ ਚਾਹੀਦੇ।
ਅੱਛਾ। ਹੂੰ।
ਵੈਸੇ ਉਹ ਬੰਦੇ ਨੂੰ ਕਿੱਦਾਂ ਭੁੱਲ ਜਾਈਏ ਹੁਣ ਨਾ।
ਬਿਲਕੁਲ ਕਦੀ ਨਹੀਂ।
ਵੀ ਸਾਡੇ ਤੇ ਰੱਬ ਸਮਾਨ ਸੀ ਉਹ ਬੰਦਾ, ਜਿਹਨੇ ਸਾਡੇ ਬੱਚਿਆਂ ਨੂੰ ਛੱਤ ਦਿੱਤੀ ਕਿ ਜਦੋਂ ਇਸ ਸਾਡੇ ਬੱਚੇ ਸੜਕ ਤੇ ਸੀਗੇ।
ਹੂੰ। ਹੂੰ।
ਔਰ ਉਹ ਬੰਦੇ ਦਾ ਜਾਣਾ ਸਾਨੂੰ ਇੱਦਾਂ ਲੱਗਦਾ ਸਾਡੇ ਆਪਣੇ ਛੱਤ ਹੀ ਸਾਡੇ ਘਰ ਤੋਂ ਚਲੀ ਗਈ ਹੈ, ਕਿ ਸਾਡਾ ਆਪਣੇ ਪਿਓ ਹੀ ਚਲਾ ਗਿਆ ਸਾਡਾ ਨਾ, ਕਰਤਾ ਧਰਤਾ ਸਾਡਾ ਚਲਾ ਗਿਆ ਇੱਕ ਤਾਂ।
ਹੂੰ।
ਉਹਦਾ ਘਾਟਾ ਕੋਈ ਪੂਰਾ ਨਹੀਂ ਕਰ
ਕਦੇ ਸੋਚਿਆ ਸੀਗਾ ਕਿ ਜਿਮ ਨੂੰ ਇੰਨਾ ਪਿਆਰ ਕਰਨ ਵਾਲਾ, ਐਡਾ ਉੱਚਾ ਲੰਬਾ ਨੌਜਵਾਨ, ਪੰਜਾਬ ਦਾ ਨਾਮ ਪੂਰੀ ਦੁਨੀਆ 'ਚ ਚਮਕਾਉਣ ਵਾਲਾ ਅੱਜ ਇੱਦਾਂ ਮਤਲਬ ਕਿ ਚਲਾ ਜਾਏਗਾ?
ਸੋਚਿਆ ਹੀ ਨਹੀਂ ਸੀਗਾ ਅਸੀਂ ਤਾਂ ਕਦੀ। ਜਦੋਂ ਸੁਣਿਆ ਸਾਡੇ ਹੱਥ ਪੈਰ ਸੁੰਨ ਹੋ ਗਏ ਸੁਣ ਕੇ, ਵੀ ਯਕੀਨ ਹੀ ਨਹੀਂ ਹੋ ਰਿਹਾ ਸੀਗਾ ਕਿ ਇਹ ਚੀਜ਼ ਹੋ ਵੀ ਸਕਦੀ ਹੈ। ਵੀ ਆਪਣੀ ਕੰਨੀ ਯਕੀਨ ਹੀ ਨਹੀਂ ਹੋਇਆ ਜਦ ਤੱਕ ਆਪਾਂ ਉਹਨਾਂ ਦੇ ਘਰੇ ਗਏ, ਪਤਾ ਕੀਤਾ ਸਾਰਾ ਕਿ ਵਾਕਈ ਇਹ ਹੋਇਆ ਹੈ, ਤੇ ਫਿਰ ਜਾ ਕੇ ਵਿਸ਼ਵਾਸ ਹੋਇਆ। ਇਹ ਸਾਨੂੰ ਤਾਂ ਵਿਸ਼ਵਾਸ ਹੀ ਨਹੀਂ ਸੀ ਹੋ ਰਿਹਾ।
ਡਾਕਟਰਾਂ ਤੇ ਬਹੁਤ ਵੱਡੇ ਦੋਸ਼ ਲੱਗਦੇ ਪਏ ਨੇ।
ਕਹਿ ਤਾਂ ਸਾਰੇ ਇਹੀ ਰਹੇ ਆ ਔਰ ਹੈ ਵੀ ਇਹੀ ਸੱਚ ਹੈ, ਕਿਉਂਕਿ ਬੋਡੀ ਨੀਲੀ ਹੋਣਾ ਤੇ ਸਾਫ਼ ਹੀ ਇਹੀ ਰੀਜ਼ਨ ਕਿ ਆਪ ਵੀ ਡਾਕਟਰ ਦੀ ਲਾਪਰਵਾਹੀ ਕਰਕੇ ਹੀ ਹੋਇਆ, ਕਿਉਂਕਿ ਹਾਰਟ ਅਟੈਕ ਅਗਰ ਹੁੰਦਾ ਤੇ ਬੋਡੀ ਨੀਲੀ ਨਹੀਂ ਸੀ ਹੋਣੀ।
ਹੂੰ।
ਬੋਡੀ ਨੀਲੀ ਹੋਣ ਦਾ ਮਤਲਬ ਇਹ ਹੈ ਕਿ ਉਹਨਾਂ ਦੀ ਲਾਪਰਵਾਹੀ ਹੈ, ਉਹਨਾਂ ਦੀ ਅਣਗਹਿਲੀ ਕਰਕੇ ਹੀ ਅੱਜ ਸਾਡੇ ਕਹਿ ਲਓ ਸਾਡੇ ਵਿੱਚ ਨਹੀਂ ਰਹੇ ਭਾਜੀ।
ਇੱਕ ਛੋਟੀ ਜਿਹੀ ਇੰਜਰੀ ਸੀ।
ਹਾਂਜੀ।
ਜਦੋਂ ਆਪਰੇਟ ਕਰਵਾਉਣ ਉਹ ਗਏ ਫੋਰਟਿਸ ਹਸਪੀਟਲ।
ਛੋਟੀ ਜਿਹੀ ਇੰਜਰੀ ਸੀ, ਉਹ ਕਹਿ ਕੇ ਗਏ ਨੇ, ਕਹਿੰਦੇ ਮੈਂ ਸ਼ਾਮ ਤੱਕ ਆ ਜਾਣਾ ਬਸ ਘਰੇ। ਆਪਣੀ ਫੈਮਿਲੀ ਨਾਲ ਵੀ ਜਿੱਦਾਂ ਮਿਲ ਕੇ ਗਏ ਨੇ। ਸਾਡੇ ਉੱਥੇ ਸਭ ਨੂੰ ਪਤਾ ਸੀਗਾ ਕਿ ਭਾਜੀ ਗਏ ਹੋਏ ਨੇ, ਆ ਜਾਣਾ ਸ਼ਾਮ ਨੂੰ। ਮੈਂ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕਿ ਇੱਦਾਂ ਦਾ ਹੋ ਜਾਏਗਾ, ਇੰਨਾ ਵੱਡਾ ਹਾਦਸਾ ਹੋਏਗਾ ਉਹਨਾਂ ਨਾਲ, ਕਿਉਂਕਿ ਉਹਨਾਂ ਨੇ ਖੁਦ ਉਹਨਾਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਭਾਈ ਦੀ ਕਿ ਜਦੋਂ ਐਮ ਆਰ I machine 'ਚ ਪਾ ਰਹੇ ਨੇ, ਉਦੋਂ ਵੀ ਉਹ ਬੜੇ ਹਸਮੁਖ ਸੀਗੇ, ਸਮਾਈਲ ਕਰ ਰਹੇ, ਫੇਸ ਬਾਏ ਕੀਤੀ ਸਭ ਨੂੰ ਕਿ ਮੈਂ ਠੀਕ ਹੋ ਕੇ ਵਾਪਸ ਆ ਰਿਹਾ ਜਲਦੀ। ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕਿ ਇੱਦਾਂ ਹੋਏਗਾ। ਜੋ ਵੀ ਹੋਇਆ ਡਾਕਟਰ ਦੀ ਲਾਪਰਵਾਹੀ ਕਰਕੇ ਹੀ ਹੋਇਆ ਹੈ।
ਵੀਰੇ ਦੀਆਂ ਕੋਈ ਗੱਲਾਂ ਜੇ ਚੇਤੇ ਆਉਂਦੀਆਂ?
ਬਹੁਤ ਗੱਲਾਂ ਤੇ ਬਹੁਤ ਨੇ।
ਮਤਲਬ ਅੱਜ ਵੀ ਤੁਹਾਨੂੰ ਮਤਲਬ
ਹੁਣ ਕੀ ਦੱਸਿਆ, ਉਹ ਤੇ ਬਲਕਿ ਸਾਡੇ ਲਈ ਤਾਂ ਰੱਬ ਹੀ ਸੀ ਇੱਕ ਤਰ੍ਹਾਂ ਨਾਲ, ਕਿਉਂਕਿ ਐਕਚੁਅਲੀ ਮੇਰੇ ਹਸਬੈਂਡ ਦਾ ਵੀ ਕੰਮ ਇਹੀ ਹੈ, ਫਿਲਮ ਲਾਈਨਸ ਦਾ ਹੀ ਹੈ ਉਹਨਾਂ ਦਾ ਵੀ, ਤੇ ਉਹਨਾਂ ਨਾਲ ਤਾਂ ਕਾਫੀ ਬੋਲਚਾਲ ਸੀ ਉਹਨਾਂ ਦਾ, ਕਾਫੀ ਕੰਮ ਕੁਮ ਵੀ ਦੇਖ ਲੈਂਦੇ ਸੀ, ਸਾਰਾ ਕੁਝ ਕਰਦੇ ਸੀਗੇ। ਉਹ ਤੇ ਬਰਦਾਸ਼ਤ ਹੀ ਨਹੀਂ ਕਰ ਪਾ ਰਹੇ ਇਸ ਹਾਦਸੇ ਨੂੰ, ਤੇ ਹਾਲੇ ਵਿਸ਼ਵਾਸ ਹੀ ਨਹੀਂ ਹੋ ਰਿਹਾ, ਸਾਡੇ ਬੱਚਿਆਂ ਨੂੰ ਨਹੀਂ ਵਿਸ਼ਵਾਸ ਹੋ ਰਿਹਾ। ਮੇਰੇ ਬੱਚੇ ਆਪ ਕਲਪ ਰਹੇ ਨੇ, ਕਹਿੰਦੇ ਇਹ ਹੋ ਕਿੱਦਾਂ ਗਿਆ, ਅੰਕਲ ਕਿੱਦਾਂ ਚਲੇ ਗਏ, ਸਾਨੂੰ ਯਕੀਨ ਹੀ ਨਹੀਂ ਹੋ ਰਿਹਾ।
ਕਾਲਾ ਦੌਰ ਚੱਲ ਰਿਹਾ ਹਜੇ ਰਾਜਵੀਰ ਜਵੰਦਾ ਬਾਰੇ, ਮਤਲਬ ਕੱਲ ਹਜੇ ਉਹ ਦੁੱਖ ਭੁੱਲਿਆ ਨਹੀਂ ਸੀ ਤਾਂ ਇੱਕ ਹੋਰ ਵੱਡਾ
ਹੋਰ ਕੀ, ਹਲੇ ਤਾਂ ਉਹੀ ਨਹੀਂ ਸੀ, ਸਾਰਿਆਂ ਨੂੰ ਭੁੱਲ ਰਿਹਾ ਸੀਗਾ। ਫੋਨ ਤੇ, ਹਰ ਫੋਨ ਤੇ ਦੇਖੋ, ਜਦੋਂ ਵੀ ਦੇਖੋ ਉਹਨਾਂ ਦੀ ਵੀਡੀਓ ਹੀ ਆ ਰਹੀਆਂ ਸੀਗੀਆਂ। ਮਨ ਪਹਿਲਾਂ ਹੀ ਬੜਾ ਦੁਖੀ ਸੀਗਾ ਕੱਲ੍ਹ ਦਾ ਹੀ ਕਿ ਭਾਜੀ ਨਾਲ ਇੱਦਾਂ ਮਾੜਾ ਹੋਇਆ, ਪੰਜਾਬ ਦਾ ਸੀਗਾ ਜਿੱਦਾਂ ਵੀ ਸੀ। ਪਰ ਸ਼ਾਮ ਨੂੰ ਜਦੋਂ ਇਹ ਨਿਊਜ਼ ਮਿਲੀ ਹੈ, ਫਿਰ ਤਾਂ ਇੱਕਦਮ ਖਤਮ ਹੀ ਹੋਣ ਵਾਲੀ ਗੱਲ ਹੋਈ, ਇੱਕ ਟੁੱਟ ਹੀ ਗਏ ਆ ਬਿਲਕੁਲ ਹੀ। ਔਰ ਉੱਧਰੋਂ ਤਿਉਹਾਰ ਹੈ, ਤਿਉਹਾਰ ਮਨਾਉਣ ਦਾ ਬਿਲਕੁਲ ਮਨ ਨਹੀਂ ਕਰ ਰਿਹਾ, ਬਲਕਿ ਇਹ ਕਿ ਮਜਬੂਰੀ ਹੈ, ਇੱਕ ਫਰਜ਼ ਹੈ ਜੋ ਨਿਭਾਉਣਾ ਪਏਗਾ, ਨਹੀਂ ਤਾਂ ਬਿਲਕੁਲ ਮਨ ਹੀ ਨਹੀਂ ਹੈ ਦਿਨ ਤਿਉਹਾਰ ਨੂੰ ਮਨਾਈਏ ਵੀ ਆਪਾਂ, ਤਾਂ ਖਤਮ ਹੀ ਹੋ ਗਿਆ ਸਭ ਕੁਛ ਨਾ।